ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Brampton 'ਚ ਭਾਰਤੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, Bishnoi ਗਰੁੱਪ ਵੱਲੋਂ ਘਟਨਾ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ। ਜ਼ਬਰੀ ਵਸੂਲੀ ਦੇ ਮਾਮਲੇ ਰੋਕਣ ਲਈ ਪੋਲੀਏਵ ਦੀ ਯੋਜਨਾ, ਲਾਰੈਂਸ Bishnoi ਗਰੁੱਪ ਤੇ ਪਾਬੰਦੀ ਲਗਾਉਣ ਦੀ ਕੀਤੀ ਮੰਗ। ਪੰਜਾਬੀ ਨੌਜਵਾਨ ਦੀ ਕੈਨੇਡਾ 'ਚ ਭੇਦ ਭਰੇ ਹਾਲਾਤ 'ਚ ਮੌਤ, ਪਾਰਕ 'ਚ ਝੂਲੇ ਵਾਲੇ ਪੋਲ ਨਾਲ ਲਟਕਦੀ ਮਿਲੀ ਲਾਸ਼। ਕੈਨੇਡਾ ਦਾ ਪੰਜਾਬੀ ਟਰੱਕ ਡਰਾਈਵਰ ਮੁੜ ਸੁਰਖੀਆਂ 'ਚ ਆਇਆ, ਡਿਪੋਰਟੇਸ਼ਨ ਵਿਰੁੱਧ ਅਪੀਲ ਨੂੰ ਪ੍ਰਭਾਵਿਤ ਕਰ ਸਕਦਾ ਨਵਾਂ ਮਾਮਲਾ। ਕੈਨੇਡਾ ਦੇ ਸ਼ਹਿਰ Brampton 'ਚ ਅਣਪਛਾਤਿਆਂ ਨੇ ਘਰ 'ਚ ਦਾਖਲ ਹੋ ਕੇ ਭਾਰਤੀ ਮੂਲ ਦੇ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਇਸ ਦੌਰਾਨ ਇੱਕ ਹੋਰ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜੋ ਹਸਪਤਾਲ 'ਚ ਜ਼ੇਰੇ ਇਲਾਜ ਹੈ। ਮਾਰੇ ਗਏ ਨੌਜਵਾਨ ਦੀ ਪਛਾਣ ਸੋਨੂ ਚੱਠਾ ਵਜੋਂ ਕੀਤੀ ਗਈ ਹੈ। ਜ਼ਖਮੀ ਹੋਇਆ ਵਿਅਕਤੀ ਵੀ ਭਾਰਤੀ ਹੈ, ਪਰ ਉਸ ਦੇ ਨਾਂ ਦੀ ਅਜੇ ਪੁਸ਼ਟੀ ਨਹੀਂ ਹੋਈ। ਉਧਰ ਘਟਨਾ ਤੋਂ ਕੁਝ ਘੰਟੇ ਬਾਅਦ Bishnoi ਗਰੁੱਪ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ ਕੀਤਾ ਗਿਆ ਹੈ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪੀਲ ਪੁਲਿਸ ਦੇ ਬੁਲਾਰੇ ਸਾਰਾਹ ਪੈਟਨ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਕੈਸਲਮੋਰ ਸੜਕ ਤੇ ਹੰਬਰਵੈਸਟ ਪਾਰਕਵੇ ਕੋਲ ਇੱਕ ਘਰ 'ਚ ਗੋਲੀਬਾਰੀ ਹੋਣ ਦੀ ਸੂਚਨਾ ਮਿਲੀ ਸੀ। ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋ ਵਿਅਕਤੀ ਗੋਲੀਆਂ ਦੇ ਜ਼ਖਮਾਂ ਕਾਰਨ ਤੜਪ ਰਹੇ ਸਨ। ਇਹਨਾਂ ਵਿੱਚੋਂ ਇੱਕ ਦੀ ਉੱਥੇ ਹੀ ਮੌਤ ਹੋ ਗਈ, ਦੂਜੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪੁਲਿਸ ਮੁਤਾਬਕ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਗੋਲੀਬਾਰੀ ਮਿੱਥ ਕੇ ਕੀਤੀ ਗਈ, ਜੋ ਕਿ ਦੋ ਧਿਰਾਂ ਦੀ ਆਪਸੀ ਰੰਜਿਸ਼ ਜਾਪਦੀ ਹੈ। ਪੁਲਿਸ ਅਧਿਕਾਰੀ ਅਨੁਸਾਰ ਘਟਨਾ ਤੋਂ ਬਾਅਦ ਅਣਪਛਾਤੇ ਮੁਲਜ਼ਮਾਂ ਦੇ ਕਾਰ 'ਚ ਭੱਜੇ ਹੋਣ ਦੇ ਸੰਕੇਤ ਨੇ। ਪੁਲਿਸ ਨੇ ਖੇਤਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਕੈਮਰੇ ਖੰਗਾਲਣ ਤੇ ਘਟਨਾ ਨਾਲ ਸੰਬੰਧਿਤ ਫੁਟੇਜ ਪੁਲਿਸ ਨਾਲ ਸਾਂਝੀ ਕਰਨ ਤਾਂ ਕਿ ਮੁਲਜ਼ਮਾਂ ਦੀ ਪੈੜ ਨੱਪੀ ਜਾ ਸਕੇ। ਕੈਨੇਡਾ 'ਚ ਨਿੱਤ ਦਿਨ ਚੱਲਦੀਆਂ ਗੋਲੀਆਂ ਤੇ ਜ਼ਬਰੀ ਵਸੂਲੀ ਦੇ ਲਗਾਤਾਰ ਸਾਹਮਣੇ ਆ ਰਹੇ ਮਾਮਲਿਆਂ ਨਾਲ ਨਜਿੱਠਣ ਲਈ ਕੰਜ਼ਰਵੇਟਿਵ ਪਾਰਟੀ ਦੇ ਆਗੂ Pierre Poilievre ਵੱਲੋਂ ਇੱਕ ਕਾਰਜ ਯੋਜਨਾ ਪੇਸ਼ ਕੀਤੀ ਗਈ ਹੈ। ਹਾਲ ਹੀ 'ਚ ਜ਼ਿਮਨੀ ਚੋਣ ਜਿੱਤਣ ਵਾਲੇ ਵਿਰੋਧੀ ਧਿਰ ਦੇ ਆਗੂ ਨੇ ਕਿਹਾ ਕਿ ਲਿਬਰਲ ਪਾਰਟੀ ਦੇ ਸੱਤਾ 'ਚ ਆਉਣ ਮਗਰੋਂ ਹਿੰਸਕ ਘਟਨਾਵਾਂ 'ਚ ਚੁਰੰਜਾ ਫੀਸਦ ਵਾਧਾ ਹੋਇਆ, ਜਦਕਿ ਸੈਕਸ਼ੂਅਲ ਅਸੌਲਟ ਦੇ ਮਾਮਲੇ ਪਝੱਤਰ ਫੀਸਦ ਵੱਧ ਗਏ। ਜ਼ਬਰੀ ਵਸੂਲੀ ਦਾ ਜ਼ਿਕਰ ਕੀਤਾ ਜਾਵੇ ਤਾਂ Brampton, ਸਰੀ, ਵੈਨਕੂਵਰ ਤੇ ਕੈਲਗਰੀ ਵਰਗੇ ਸ਼ਹਿਰਾਂ 'ਚ ਇਹਨਾਂ ਦੀ ਗਿਣਤੀ ਤਿੰਨ ਸੌ ਤੀਹ ਫੀਸਦ ਵੱਧ ਚੁੱਕੀ ਹੈ ਤੇ ਕਾਰੋਬਾਰੀ ਬੇਹੱਦ ਪਰੇਸ਼ਾਨ ਨੇ। ਉਹਨਾਂ ਅੱਗੇ ਕਿਹਾ ਕਿ ਕੈਨੇਡਾ ਵਾਲੇ ਡਰ ਦੇ ਪਰਛਾਵੇਂ ਹੇਠ ਦਿਨ ਕੱਟ ਰਹੇ ਨੇ, ਜਿਸ ਦੇ ਮੱਦੇਨਜ਼ਰ ਸਭ ਤੋਂ ਪਹਿਲਾਂ ਲਾਰੈਂਸ Bishnoi ਗਰੋਹ ਵਰਗੇ ਧੜਿਆਂ ਨੂੰ ਅੱਤਵਾਦੀ ਜਥੇਬੰਦੀ ਐਲਾਨਦਿਆਂ ਪਾਬੰਦੀ ਲੱਗਣੀ ਚਾਹੀਦੀ ਹੈ। ਇਸ ਦੇ ਨਾਲ ਹੀ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਘੱਟੋ-ਘੱਟ ਤਿੰਨ ਸਾਲ ਜੇਲ੍ਹ, ਪਿਸਤੌਲ ਦੀ ਸ਼ਮੂਲੀਅਤ ਹੋਣ ਤੇ ਚਾਰ ਸਾਲ ਦੀ ਕੈਦ ਅਤੇ ਗਰੋਹ ਨਾਲ ਸੰਬੰਧਿਤ ਹੋਣ ਤੇ ਪੰਜ ਸਾਲ ਦੀ ਜੇਲ੍ਹ ਹੋਣੀ ਚਾਹੀਦੀ ਹੈ।
Poilievre ਦਾ ਕਹਿਣਾ ਸੀ ਕਿ ਸੀ ਫਾਈਵ ਅਤੇ ਸੀ ਪਚੱਤਰ ਵਰਗੇ ਕਾਨੂੰਨ ਤੁਰੰਤ ਰੱਦ ਕਰਦਿਆਂ ਅਪਰਾਧੀਆਂ ਦੀ ਜ਼ਮਾਨਤ ਬੰਦ ਕਰਨੀ ਚਾਹੀਦੀ ਹੈ। ਉਹਨਾਂ ਦਲੀਲ ਦਿੱਤੀ ਕਿ ਕੰਜ਼ਰਵੇਟਿਵ ਪਾਰਟੀ ਲੰਬੇ ਸਮੇਂ ਤੋਂ ਧਮਕੀਆਂ ਦਾ ਮੁੱਦਾ ਉਠਾਉਂਦੀ ਆਈ ਹੈ, ਪਰ ਲਿਬਰਲ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। Pierre Poilievre ਨੇ ਦੱਸਿਆ ਕਿ ਟਿਮ ਉੱਪਲ ਵੱਲੋਂ ਬਿੱਲ ਸੀ ਅਠੱਤੀ ਇੱਕ ਪੇਸ਼ ਕੀਤਾ ਗਿਆ, ਜੋ ਐਕਸਟੋਰਸ਼ਨ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੀ ਵਕਾਲਤ ਕਰਦਾ ਹੈ, ਪਰ ਲਿਬਰਲ ਪਾਰਟੀ ਨੇ ਬੇਹੱਦ ਸ਼ਰਮਨਾਕ ਤਰੀਕੇ ਨਾਲ ਬਿੱਲ ਰੱਦ ਕਰ ਦਿੱਤਾ। ਟੋਰੀ ਆਗੂ ਨੇ ਅੰਤ 'ਚ ਕਿਹਾ ਕਿ ਉਹਨਾਂ ਦੀ ਪਾਰਟੀ ਪ੍ਰਧਾਨ ਮੰਤਰੀ ਦਾ ਸਾਥ ਦੇਣ ਵਾਸਤੇ ਤਿਆਰ ਹੈ, ਬਸ਼ਰਤੇ ਮੁਲਕ ਨੂੰ ਸੁਰੱਖਿਅਤ ਅਤੇ ਮਜ਼ਬੂਤ ਬਣਾਉਣ ਲਈ ਕਦਮ ਉਠਾਏ ਜਾਣ। ਖੰਨਾ ਦੇ ਨੇੜਲੇ ਪਿੰਡ ਭਮੱਦੀ ਦਾ ਰਹਿਣ ਵਾਲਾ ਨੌਜਵਾਨ ਉਦੈਵੀਰ ਸਿੰਘ ਕੈਨੇਡਾ 'ਚ ਭੇਦ ਭਰੇ ਹਾਲਾਤਾਂ 'ਚ ਜ਼ਿੰਦਗੀ ਗੁਆ ਬੈਠਾ। ਜਾਣਕਾਰੀ ਮੁਤਾਬਕ ਉਦੈਵੀਰ ਦੀ ਲਾਸ਼ ਇੱਕ ਪਾਰਕ 'ਚ ਝੂਲੇ ਦੀ ਪੋਲ ਨਾਲ ਲਟਕਦੀ ਮਿਲੀ। ਉਦੈਵੀਰ ਕਰੀਬ ਤਿੰਨ ਸਾਲ ਪਹਿਲਾਂ ਚੰਗੇ ਭਵਿੱਖ ਦੇ ਸੁਪਨੇ ਲੈ ਕੇ ਕੈਨੇਡਾ ਆਇਆ ਸੀ। ਪਰਿਵਾਰਕ ਸੂਤਰਾਂ ਦੇ ਅਨੁਸਾਰ ਉੱਥੇ ਉਹ ਕਿਸੇ ਏਜੰਟ ਦੇ ਝਾਂਸੇ 'ਚ ਫਸ ਗਿਆ। ਏਜੰਟ ਨੇ ਉਸ ਦੇ ਨਾਮ ਤੇ ਮਹਿੰਗੀ ਕਾਰ ਲੋਨ ਤੇ ਲੈ ਦਿੱਤੀ। ਕਾਰ ਦੀਆਂ ਕਿਸ਼ਤਾਂ ਨਾ ਭਰੀਆਂ ਗਈਆਂ ਤਾਂ ਉਦੈਵੀਰ ਆਰਥਿਕ ਮੁਸ਼ਕਲਾਂ ਦੇ ਵਿੱਚ ਫਸਦਾ ਗਿਆ। ਦਾਅਵਾ ਕੀਤਾ ਜਾ ਰਿਹਾ ਕਿ ਏਜੰਟ ਵੱਲੋਂ ਲਗਾਤਾਰ ਦਬਾਅ ਪਾਉਣ ਕਾਰਨ ਉਹ ਮਾਨਸਿਕ ਤੌਰ ਤੇ ਤੰਗ ਹੋ ਗਿਆ ਤੇ ਅਖੀਰ ਉਸ ਨੇ ਆਪਣੀ ਜਾਨ ਗਵਾ ਦਿੱਤੀ। ਹਾਲਾਂਕਿ ਅਸਲ ਹਾਲਾਤਾਂ ਬਾਰੇ ਪਰਿਵਾਰ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ। ਇਸ ਖਬਰ ਨੇ ਪੂਰੇ ਪਿੰਡ ਭਮੱਦੀ 'ਚ ਸੋਗ ਦੀ ਲਹਿਰ ਦੌੜਾ ਦਿੱਤੀ। ਰਿਸ਼ਤੇਦਾਰ ਤੇ ਪਿੰਡ ਵਾਸੀ ਉਦੈਵੀਰ ਦੀ ਮੌਤ ਦੇ ਉੱਤੇ ਗਹਿਰੇ ਦੁੱਖ 'ਚ ਨੇ। ਪਰਿਵਾਰਕ ਮੈਂਬਰ ਵੀ ਇਸ ਸਮੇਂ ਗਮ 'ਚ ਡੁੱਬੇ ਹੋਏ ਨੇ ਤੇ ਕੁਝ ਵੀ ਕਹਿਣ ਦੀ ਹਾਲਤ 'ਚ ਨਹੀਂ। ਫਿਲਹਾਲ ਉਦੈਵੀਰ ਦੇ ਸਾਥੀ ਅਤੇ ਪਰਿਵਾਰਕ ਲੋਕ ਉਸ ਦੀ ਲਾਸ਼ ਨੂੰ ਪੰਜਾਬ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰਿਵਾਰ ਨੇ ਪੰਜਾਬ ਸਰਕਾਰ ਤੇ ਭਾਰਤੀ ਹਾਈ ਕਮਿਸ਼ਨ ਤੋਂ ਮਦਦ ਦੀ ਅਪੀਲ ਵੀ ਕੀਤੀ ਹੈ ਤਾਂ ਜੋ ਉਦੈਵੀਰ ਦਾ ਅੰਤਿਮ ਸੰਸਕਾਰ ਆਪਣੇ ਮੂਲ ਪਿੰਡ ਦੇ ਵਿੱਚ ਕੀਤਾ ਜਾ ਸਕੇ। ਅਮਰੀਕਾ 'ਚ ਤਿੰਨ ਕਤਲਾਂ ਦੇ ਦੋਸ਼ ਹੇਠ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਕੈਨੇਡਾ 'ਚ ਜਸਕੀਰਤ ਸਿੰਘ ਸਿੱਧੂ ਦਾ ਮਾਮਲਾ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਸਕਦੀ ਹੈ। ਹੰਬੋਲਟ ਬੱਸ ਹਾਦਸੇ ਦੇ ਮਾਮਲੇ 'ਚ ਡਿਪੋਰਟੇਸ਼ਨ ਦੇ ਹੁਕਮਾਂ ਵਿਰੁੱਧ ਅਦਾਲਤੀ ਲੜਾਈ ਲੜ ਰਹੇ ਜਸਕੀਰਤ ਸਿੱਧੂ ਦੀਆਂ ਉਮੀਦਾਂ ਹੋਰ ਮੱਧਮ ਹੁੰਦੀਆਂ ਮਹਿਸੂਸ ਹੋ ਰਹੀਆਂ ਨੇ। ਮਾਰਚ ਦੋ ਹਜ਼ਾਰ ਉੱਨੀ 'ਚ ਵਾਪਰੇ ਹਾਦਸੇ ਮਗਰੋਂ ਚਾਰ ਸਾਲ ਅਤੇ ਚਾਰ ਮਹੀਨੇ ਦੀ ਜੇਲ੍ਹ ਕੱਟ ਚੁੱਕੇ ਜਸਕੀਰਤ ਸਿੰਘ ਸਿੱਧੂ ਨੂੰ ਪਿਛਲੇ ਸਾਲ ਡਿਪੋਰਟ ਕਰਨ ਦੇ ਹੁਕਮ ਦਿੱਤੇ ਗਏ ਸਨ। ਜਸਕੀਰਤ ਸਿੱਧੂ ਦੇ ਵਕੀਲ ਮਾਈਕਲ ਗ੍ਰੀਨ ਵੱਲੋਂ ਮਨੁੱਖਤਾ ਦੇ ਆਧਾਰ ਤੇ ਪਰਮਾਨੈਂਟ ਰੈਜ਼ੀਡੈਂਸ ਬਹਾਲ ਕਰਨ ਦੀ ਅਰਜ਼ੀ ਅਦਾਲਤ 'ਚ ਦਾਖਲ ਕੀਤੀ ਗਈ, ਜਿਸ ਦਾ ਫੈਸਲਾ ਆਉਣ 'ਚ ਦੋ ਸਾਲ ਲੱਗ ਸਕਦੇ ਨੇ। ਸਿੱਧੂ ਦੇ ਵਕੀਲ ਨੇ ਪ੍ਰਵਾਨ ਕੀਤਾ ਕਿ ਹਾਦਸਾ ਬੇਹੱਦ ਦਰਦਨਾਕ ਸੀ, ਪਰ ਬਤੌਰ ਸਜ਼ਾ ਉਸ ਦਾ ਮੁਅੱਕਲ ਸਜ਼ਾ ਭੁਗਤ ਚੁੱਕਾ ਹੈ। ਇਸ ਤੋਂ ਇਲਾਵਾ ਉਸ ਦਾ ਬੱਚਾ, ਜੋ ਕੈਨੇਡੀਅਨ ਨਾਗਰਿਕ ਹੈ, ਨੂੰ ਭਾਰਤ 'ਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਹੰਬੋਲਸ ਬੱਸ ਹਾਦਸੇ ਦੌਰਾਨ ਜਾਨ ਗਵਾਉਣ ਵਾਲੇ ਖਿਡਾਰੀਆਂ ਅਤੇ ਹਾਕੀ ਟੀਮ ਦੇ ਸਟਾਫ ਮੈਂਬਰਾਂ ਦੇ ਪਰਿਵਾਰ ਵੀ ਇਸ ਮੁੱਦੇ ਤੇ ਵੰਡੇ ਹੋਏ ਨੇ ਕਿ ਜਸਕੀਰਤ ਸਿੱਧੂ ਨੂੰ ਡਿਪੋਰਟ ਕਰ ਦਿੱਤਾ ਜਾਵੇ ਜਾਂ ਕੈਨੇਡਾ 'ਚ ਰਹਿਣ ਦੀ ਇਜਾਜ਼ਤ ਮਿਲੇ। ਕੈਨੇਡਾ ਦੀਆਂ ਮੁੱਖ ਪਾਰਟੀਆਂ ਦੇ ਸੰਸਦ ਮੈਂਬਰ P R ਬਹਾਲ ਕੀਤੇ ਜਾਣ ਦੀ ਵਕਾਲਤ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਸਕੀਰਤ ਸਿੱਧੂ ਦੀ ਪਤਨੀ ਤੇ ਬੱਚਾ ਇੱਥੇ ਨੇ ਤੇ ਉਹ ਸਜ਼ਾ ਵੀ ਭੁਗਤ ਚੁੱਕਾ ਹੈ। ਹੁਣ ਉਸ ਨੂੰ ਡਿਪੋਰਟ ਕਰਕੇ ਹਾਦਸੇ 'ਚ ਜਾਨ ਗਵਾਉਣ ਵਾਲੇ ਵਾਪਸ ਨਹੀਂ ਆ ਸਕਦੇ। ਹਾਦਸੇ ਵੇਲੇ ਜਸਕੀਰਤ ਸਿੱਧੂ ਨੇ ਕੋਈ ਨਸ਼ਾ ਨਹੀਂ ਕੀਤਾ ਸੀ ਤੇ ਨਾ ਹੀ ਹੱਦ ਤੋਂ ਜ਼ਿਆਦਾ ਰਫ਼ਤਾਰ ਹਾਦਸੇ ਦਾ ਕਾਰਨ ਬਣੀ, ਪਰ ਉਸ ਨੇ ਅਦਾਲਤ ਨੂੰ ਦੱਸਿਆ ਕਿ ਕਾਰਗੋ ਉੱਤੇ ਪਾਈ ਤਰਪਾਲ ਢਿੱਲੀ ਹੋਣ ਕਾਰਨ ਉਸ ਦਾ ਧਿਆਨ ਵਾਰ-ਵਾਰ ਤਰਪਾਲ ਵੱਲ ਜਾ ਰਿਹਾ ਸੀ। ਦੂਜੇ ਪਾਸੇ ਹੰਬੋਲਟ ਬੱਸ ਹਾਦਸੇ ਮਗਰੋਂ ਜਸਕੀਰਤ ਸਿੱਧੂ ਦੀਆਂ ਕਈ ਕਮੀਆਂ ਉੱਭਰ ਕੇ ਸਾਹਮਣੇ ਆਈਆਂ। ਬਤੌਰ ਡਰਾਈਵਰ ਉਸਨੇ ਟਰੱਕਿੰਗ ਨਾਲ ਸੰਬੰਧਿਤ ਫੈਡਰਲ ਤੇ ਪ੍ਰੋਵਿੰਸ਼ੀਅਲ ਰੂਲਜ਼ ਦੀ ਸੱਤਰ ਵਾਰ ਉਲੰਘਣਾ ਕੀਤੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਲੌਗਬੁੱਕ ਨਾਲ ਸੰਬੰਧਿਤ ਸਨ। ਇਸ ਮਾਮਲੇ ਦੀ ਤੁਲਨਾ ਹਰਜਿੰਦਰ ਸਿੰਘ ਨਾਲ ਕੀਤੀ ਜਾਵੇ ਤਾਂ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਇਆ, ਜਦਕਿ ਜਸਕੀਰਤ ਸਿੰਘ ਜਾਇਜ਼ ਤਰੀਕੇ ਨਾਲ ਦੋ ਹਜ਼ਾਰ ਚੌਦਾਂ 'ਚ ਕੈਨੇਡਾ ਪੁੱਜਾ ਤੇ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਲਈ। ਹਰਜਿੰਦਰ ਸਿੰਘ ਨੂੰ ਕਿਸੇ ਵੀ ਕਿਸਮ ਦੀ ਰਿਆਇਤ ਨਹੀਂ ਮਿਲ ਸਕਦੀ, ਪਰ ਜਸਕੀਰਤ ਸਿੰਘ ਦੀ ਆਖਰੀ ਉਮੀਦ ਅਜੇ ਬਾਕੀ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਹ ਹਾਲ ਹੀ 'ਚ ਹੋਈ ਹੜਤਾਲ ਦੌਰਾਨ ਗਾਹਕਾਂ ਦੁਆਰਾ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਕੀਤੇ ਗਏ ਕੁਝ ਆਵਾਜਾਈ ਖਰਚਿਆਂ ਨੂੰ ਕਵਰ ਕਰਨ ਲਈ ਇੱਕ ਨੀਤੀ ਅਪਣਾ ਰਿਹਾ ਹੈ। ਏਅਰਲਾਈਨ ਨੇ ਕਿਹਾ ਕਿ ਉਹ ਗਾਹਕਾਂ ਨੂੰ ਉਹਨਾਂ ਖਰਚਿਆਂ ਲਈ ਭੁਗਤਾਨ ਕਰੇਗੀ ਜੇਕਰ ਉਹਨਾਂ ਦੀ ਇੱਕ ਰੱਦ ਹੋਈ ਉਡਾਣ ਅਸਲ 'ਚ ਪੰਦਰਾਂ ਅਗਸਤ ਤੋਂ ਤੇਈ ਅਗਸਤ ਤੱਕ ਰਵਾਨਾ ਹੋਣ ਲਈ ਨਿਰਧਾਰਤ ਕੀਤੀ ਗਈ ਸੀ। ਏਅਰ ਕੈਨੇਡਾ ਉਹਨਾਂ ਨੂੰ ਦੁਬਾਰਾ ਬੁੱਕ ਕਰਨ 'ਚ ਅਸਮਰੱਥ ਸੀ ਤੇ ਫਿਰ ਉਹਨਾਂ ਨੇ ਖੁਦ ਬਦਲਵੇਂ ਪ੍ਰਬੰਧ ਕੀਤੇ। ਏਅਰ ਕੈਨੇਡਾ ਦੀ ਵੈਬਸਾਈਟ ਤੇ ਉਪਲਬਧ ਇੱਕ ਨਵਾਂ ਫਾਰਮ ਗਾਹਕਾਂ ਨੂੰ ਰਿਫੰਡ ਦੀ ਬੇਨਤੀ ਕਰਨ ਦੀ ਇਜਾਜ਼ਤ ਦਿੰਦਾ ਹੈ ਜੇਕਰ ਉਹਨਾਂ ਨੇ ਏਅਰ ਕੈਨੇਡਾ ਨਾਲ ਆਪਣੀ ਯਾਤਰਾ ਦਾ ਸਿਰਫ ਇੱਕ ਹਿੱਸਾ ਪੂਰਾ ਕੀਤਾ ਹੈ ਜਾਂ ਹੜਤਾਲ ਕਾਰਨ ਆਵਾਜਾਈ ਦੇ ਇੱਕ ਵਿਕਲਪ ਤਰੀਕੇ ਤੇ ਨਿਰਭਰ ਕਰਨਾ ਪਿਆ ਹੈ। Air passenger rights advocacy group ਦੇ ਪ੍ਰਧਾਨ ਗਾਬੋਰ ਲੁਕਾਕਸ ਨੇ ਕਿਹਾ ਕਿ ਇਹ ਨੀਤੀ ਇਸ ਗੱਲ ਦਾ ਸੰਕੇਤ ਦਿੰਦੀ ਹੈ ਕਿ ਏਅਰ ਕੈਨੇਡਾ ਉਹਨਾਂ ਸਥਿਤੀਆਂ 'ਚ ਗਾਹਕਾਂ ਦੁਆਰਾ ਕੀਤੇ ਗਏ ਬਦਲਵੇਂ ਆਵਾਜਾਈ ਖਰਚਿਆਂ ਲਈ ਯਾਤਰੀਆਂ ਨੂੰ ਭੁਗਤਾਨ ਕਰਨ ਦੀ ਆਪਣੀ ਕਾਨੂੰਨੀ ਜ਼ਿੰਮੇਵਾਰੀ ਨੂੰ ਸਵੀਕਾਰ ਕਰ ਰਿਹਾ ਹੈ। ਲੁਕਾਕਸ ਨੇ ਕਿਹਾ ਕਿ ਏਅਰ ਕੈਨੇਡਾ ਨੇ ਕਈ ਮਾਮਲਿਆਂ 'ਚ ਉਸ ਜ਼ਰੂਰਤ ਨੂੰ ਪੂਰਾ ਨਹੀਂ ਕੀਤਾ। ਏਅਰ ਕੈਨੇਡਾ ਦੀ ਵੈਬਸਾਈਟ ਦਾ ਕਹਿਣਾ ਹੈ ਕਿ ਸਿਰਫ ਉਹ ਲੋਕ ਜਿਨ੍ਹਾਂ ਨੇ ਅਸਲ 'ਚ ਸਿੱਧੇ ਤੌਰ ਤੇ ਏਅਰ ਕੈਨੇਡਾ ਨਾਲ ਬੁੱਕ ਕੀਤਾ ਹੈ, ਉਹ ਇਸ ਦੇ ਨਵੇਂ ਸਬਮਿਸ਼ਨ ਪੰਨੇ ਰਾਹੀਂ ਬਦਲਵੀਂ ਆਵਾਜਾਈ ਲਈ ਭੁਗਤਾਨ ਦੀ ਬੇਨਤੀ ਕਰਨ ਦੇ ਯੋਗ ਨੇ। ਇਸ ਵਿੱਚ ਕਿਹਾ ਗਿਆ ਹੈ ਕਿ ਗਾਹਕਾਂ ਨੂੰ ਭੁਗਤਾਨ ਦਾ ਅਧਿਕਾਰ ਹੈ ਜੇਕਰ ਉਹਨਾਂ ਨੇ ਆਪਣੀ ਮੂਲ ਰਵਾਨਗੀ ਮਿਤੀ ਦੇ ਪੰਜ ਦਿਨਾਂ ਦੇ ਅੰਦਰ ਕਿਸੇ ਹੋਰ ਏਅਰਲਾਈਨ ਤੇ ਇੱਕ ਵਾਜਬ ਕਿਰਾਇਆ ਅਦਾ ਕੀਤਾ ਹੈ। ਅਜਿਹੇ ਕਿਰਾਏ ਉਹਨਾਂ ਦੀਆਂ ਮੂਲ ਉਡਾਣਾਂ ਦੇ ਸਮਾਨ ਜਾਂ ਹੇਠਲੇ ਕੈਬਿਨ 'ਚ ਹੋਣੇ ਚਾਹੀਦੇ ਨੇ। ਗਾਹਕ ਬੱਸ, ਫੈਰੀ ਜਾਂ ਕਾਰ ਖਰਚਿਆਂ ਵਰਗੇ ਬਦਲਵੇਂ ਆਵਾਜਾਈ ਵਿਕਲਪਾਂ ਲਈ ਵੀ ਦਾਅਵੇ ਜਮ੍ਹਾਂ ਕਰ ਸਕਦੇ ਨੇ। ਇਹ ਫਾਰਮ ਉਹਨਾਂ ਯਾਤਰੀਆਂ ਨੂੰ ਬਾਹਰ ਰੱਖਦਾ ਹੈ ਜਿਨ੍ਹਾਂ ਨੇ ਆਪਣੀਆਂ ਮੂਲ ਉਡਾਣਾਂ ਐਰੋਪਲੇਨ ਟਰੈਵਲ ਏਜੰਸੀ ਜਾਂ ਕਿਸੇ ਹੋਰ ਏਅਰਲਾਈਨ ਰਾਹੀਂ ਬੁੱਕ ਕੀਤੀਆਂ ਸਨ। ਲੁਕਾਕਸ ਨੇ ਕਿਹਾ ਕਿ ਮੇਰੇ ਲਈ ਇਹ ਅਸਪਸ਼ਟ ਹੈ ਕਿ ਏਅਰ ਕੈਨੇਡਾ ਸਿਰਫ ਉਹਨਾਂ ਟਿਕਟਾਂ ਤੇ ਜ਼ੋਰ ਦੇ ਰਿਹਾ ਹੈ ਕਿਉਂ ਜੋ ਏਅਰ ਕੈਨੇਡਾ ਤੋਂ ਖਰੀਦੀਆਂ ਗਈਆਂ ਨੇ। ਏਅਰਲਾਈਨ ਜਾਂ ਟਰੈਵਲ ਏਜੰਟ ਰਾਹੀਂ ਖਰੀਦੀਆਂ ਗਈਆਂ ਟਿਕਟਾਂ ਲਈ ਜ਼ਿੰਮੇਵਾਰੀਆਂ ਇੱਕੋ ਜਿਹੀਆਂ ਨੇ। ਏਅਰ ਕੈਨੇਡਾ ਨੂੰ ਆਵਾਜਾਈ ਦੇ ਬਦਲਵੇਂ ਤਰੀਕਿਆਂ ਦਾ ਭੁਗਤਾਨ ਕਰਨਾ ਪਵੇਗਾ, ਭਾਵੇਂ ਤੁਸੀਂ ਆਪਣੀ ਟਿਕਟ ਕਿਤੋਂ ਵੀ ਖਰੀਦੀ ਹੋਵੇ। ਏਅਰ ਕੈਨੇਡਾ ਨੇ ਮੰਗਲਵਾਰ ਦੁਪਹਿਰ ਨੂੰ ਉਡਾਣਾਂ ਮੁੜ ਸ਼ੁਰੂ ਕੀਤੀਆਂ। ਏਅਰ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਕਿ ਪੂਰੀ ਨਿਯਮਿਤ ਸੇਵਾ ਤੇ ਵਾਪਸੀ 'ਚ ਦਸ ਦਿਨ ਲੱਗ ਸਕਦੇ ਨੇ, ਕਿਉਂਕਿ ਜਹਾਜ਼ ਅਤੇ ਚਾਲਕ ਦਲ ਆਪਣੀ ਸਥਿਤੀ ਤੋਂ ਬਾਹਰ ਨੇ। ਦੱਸ ਦਈਏ ਕਿ ਏਅਰਲਾਈਨ ਅਤੇ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਇੱਕ ਸੰਘੀ ਵਿਚੋਲੇ ਦੀ ਮਦਦ ਨਾਲ ਮੰਗਲਵਾਰ ਸਵੇਰੇ ਇੱਕ ਨਵੇਂ ਅਸਥਾਈ ਸਮਝੌਤੇ ਤੇ ਹਸਤਾਖਰ ਕੀਤੇ। ਇਹ ਸਮਝੌਤਾ ਅਜੇ ਵੀ ਫਲਾਈਟ ਅਟੈਂਡੈਂਟਸ ਦੁਆਰਾ ਪ੍ਰਮਾਣਿਤ ਕੀਤਾ ਜਾਣਾ ਹੈ, ਜਿਸ ਵਿੱਚ ਸਤਾਈ ਅਗਸਤ ਤੋਂ ਛੇ ਸਤੰਬਰ ਤੱਕ VOTING ਹੋਣ ਵਾਲੀ ਹੈ। ਐਲਿਜ਼ਾਬੇਥ ਮੇ ਅਗਲੀਆਂ ਚੋਣਾਂ 'ਚ ਗ੍ਰੀਨ ਪਾਰਟੀ ਦੀ ਲੀਡਰ ਨਹੀਂ ਹੋਣਗੇ। ਐਲਿਜ਼ਾਬੇਥ ਮੇ ਨੇ ਆਪਣੇ ਸਮਰਥਕਾਂ ਨੂੰ ਦੱਸਿਆ ਕਿ ਅਗਲੀਆਂ ਚੋਣਾਂ 'ਚ ਉਹ ਪਾਰਟੀ ਦੀ ਅਗਵਾਈ ਨਹੀਂ ਕਰਨਗੇ। ਮੇ, ਜੋ ਕਿ ਇਸ ਸਮੇਂ ਇਕਲੌਤੀ ਗ੍ਰੀਨ ਪਾਰਟੀ ਐਮਪੀ ਹੈ, ਨੇ ਪਾਰਟੀ ਮੈਂਬਰਾਂ ਨੂੰ ਭੇਜੀ ਇੱਕ ਈਮੇਲ 'ਚ ਇਸ ਬਾਬਤ ਐਲਾਨ ਕੀਤਾ। ਉਹਨਾਂ ਕਿਹਾ ਕਿ ਉਹ ਬਤੌਰ ਐਮਪੀ ਬਣੇ ਰਹਿਣਗੇ ਤੇ ਆਗਾਮੀ ਲੀਡਰਸ਼ਿਪ ਸਮੀਖਿਆ ਤੱਕ ਲੀਡਰ ਦੀ ਜ਼ਿੰਮੇਵਾਰੀ ਨਿਭਾਉਣਗੇ। ਮੇ ਨੇ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਪੰਜ ਫੈਡਰਲ ਚੋਣਾਂ 'ਚ ਪਾਰਟੀ ਦੀ ਅਗਵਾਈ ਕੀਤੀ ਹੈ। ਦੋ ਹਜ਼ਾਰ ਉੱਨੀ ਦੀਆਂ ਵੋਟਾਂ ਤੋਂ ਬਾਅਦ ਉਹਨਾਂ ਨੇ ਲੀਡਰਸ਼ਿਪ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਪਾਰਟੀ ਨੇ ਅਗਲੀਆਂ ਚੋਣਾਂ 'ਚ ਪਾਰਟੀ ਦੀ ਅਗਵਾਈ ਕਰਨ ਲਈ ਐਨੇਮੀ ਪੌਲ ਨੂੰ ਚੁਣਿਆ ਸੀ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਮਗਰੋਂ ਐਨੇਮੀ ਪੌਲ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਮੇ ਜੋਨਾਥਨ ਪੇਡਨੌ ਨਾਲ ਪਾਰਟੀ ਦੇ ਕੋ-ਲੀਡਰ ਬਣੇ। ਪੇਡਨੌ ਨੇ ਪਿਛਲੇ ਸਪਰਿੰਗ 'ਚ ਗ੍ਰੀਨ ਪਾਰਟੀ ਦੀ ਰਾਸ਼ਟਰੀ ਮੁਹਿੰਮ ਦੀ ਅਗਵਾਈ ਕੀਤੀ ਸੀ, ਪਰ ਉਹ ਸੀਟ ਹਾਸਲ ਕਰਨ 'ਚ ਅਸਫਲ ਰਹੇ। ਚੋਣਾਂ ਤੋਂ ਕੁਝ ਦਿਨਾਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ, ਜਿਸ ਨਾਲ ਮੇ ਇਕੱਲੇ ਪਾਰਟੀ ਲੀਡਰ ਰਹਿ ਗਏ। ਆਪਣੀ ਈਮੇਲ 'ਚ ਮੇ ਨੇ ਕਿਹਾ ਕਿ ਪਾਰਟੀ ਦੀ ਗਵਰਨਿੰਗ ਕੌਂਸਲ ਲੀਡਰਸ਼ਿਪ ਚੋਣ ਲਈ ਸਹੀ ਸਮਾਂ ਤੈਅ ਕਰੇਗੀ ਅਤੇ ਪਾਰਟੀ ਇਸ ਨੂੰ ਸਕਾਰਾਤਮਕ ਅਨੁਭਵ ਬਣਾਉਣ ਲਈ ਦ੍ਰਿੜ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਅਨੁਸਾਰ ਇਹ ਇਸ ਵਜ੍ਹਾ ਨਾਲ ਹੋਇਆ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ 'ਚ ਅਮਰੀਕੀ ਮੁਲਾਜ਼ਮਾਂ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ਆਈ ਸੀ ਸੀ ਦੇ ਹੋਰ ਜੱਜਾਂ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਅਤੇ ਸੈਨੇਗਲ ਦੇ ਮੇਮ ਮੈਂਡੀਏ ਨਿਆਂਗਾ ਉੱਤੇ ਵੀ ਪਾਬੰਦੀਆਂ ਦਾ ਐਲਾਨ ਕੀਤਾ ਗਿਆ ਹੈ। ਇਹਨਾਂ ਬਾਕੀ ਜੱਜਾਂ ਉੱਤੇ ਪਾਬੰਦੀਆਂ ਇਸ ਲਈ ਲਾਈਆਂ ਗਈਆਂ ਨੇ ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ 'ਚ ਇਜ਼ਰਾਈਲ ਦੇ ਕਾਰਿਆਂ ਤੇ ਆਈ ਸੀ ਸੀ ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਜੱਜਾਂ ਦੀ ਅਮਰੀਕੀ ਅਧਿਕਾਰ ਖੇਤਰ 'ਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਈ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ 'ਚ ਇੱਕ ਰਾਸ਼ਟਰੀ ਸੁਰੱਖਿਆ ਖਤਰਾ ਇਹ ਹੈ ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ਆਈ ਸੀ ਸੀ ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਤੇ ਉਸ ਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਅਮਰੀਕਾ ਤੇ ਇਜ਼ਰਾਈਲ ਦੋਵਾਂ ਚੋਂ ਕੋਈ ਵੀ ਆਈ ਸੀ ਸੀ ਦਾ ਮੈਂਬਰ ਨਹੀਂ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Brampton 'ਚ ਭਾਰਤੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, Bishnoi ਗਰੁੱਪ ਵੱਲੋਂ ਘਟਨਾ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ। ਜਬਰੀ ਵਸੂਲੀ ਦੇ ਮਾਮਲੇ ਰੋਕਣ ਲਈ ਪੋਲੀਏਵ ਦੀ ਯੋਜਨਾ, ਲਾਰੈਂਸ ਬਿਸ਼ਨੋਈ ਗਰੁੱਪ ਤੇ ਪਾਬੰਦੀ ਲਗਾਉਣ ਦੀ ਕੀਤੀ ਮੰਗ। ਪੰਜਾਬੀ ਨੌਜਵਾਨ ਦੀ ਕੈਨੇਡਾ 'ਚ ਭੇਦ ਭਰੇ ਹਾਲਾਤ 'ਚ ਮੌਤ, ਪਾਰਕ 'ਚ ਝੂਲੇ ਵਾਲੇ ਪੋਲ ਨਾਲ ਲਟਕਦੀ ਮਿਲੀ ਲਾਸ਼। ਕੈਨੇਡਾ ਦਾ ਪੰਜਾਬੀ ਟਰੱਕ ਡਰਾਈਵਰ ਮੁੜ ਸੁਰਖੀਆਂ 'ਚ ਆਇਆ, ਡਿਪੋਰਟੇਸ਼ਨ ਵਿਰੁੱਧ ਅਪੀਲ ਨੂੰ ਪ੍ਰਭਾਵਿਤ ਕਰ ਸਕਦਾ ਨਵਾਂ ਮਾਮਲਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.